ਅਖੀਰ ਸਾਰੀਆਂ ਸੱਚਾਈਆਂ ਲਿਆ ਕੇ ਜੇ ਕਿਤੇ ਸੁਣਵਾਈ ਨਾ ਹੋਵੇ, ਆਪਾਂ ਕਹਿੰਦੇ ਅਸੀਂ ਬੁਲਾਉਣੇ ਆ ਪ੍ਰੈਸ ਵਾਲਿਆਂ ਨੂੰ ਬੁਲਾਉਣੇ ਆ, ਫਿਰ ਸਾਡੇ ਕੰਮ ਹੋ ਜਾਂਦੇ ਨੇ। ਇਹਨਾਂ ਤੋਂ ਕਿਉਂ ਪ੍ਰਸ਼ਾਸਨ ਵੀ ਜਾਂ ਹੋਰ ਕਿਉਂ ਡਰਦਾ? ਕਿਉਂ ਇਹ ਸੱਚੀ ਖਬਰ ਲਾਉਂਦੇ ਨੇ, ਘੋਖ ਕੇ ਲਾਉਂਦੇ ਨੇ ਸਾਰੇ ਬੰਦੇ ਜੋ ਵੀ ਹੈਗਾ, ਤਾਂ ਖਬਰ ਐ ਨਹੀਂ ਹੈਗਾ ਵੀ ਉਹੀ ਲਾ ਦਿੰਦੇ ਨੇ। ਇਹ ਹੁਣ ਸਾਰੇ ਦੇਖੋ, ਜਿਹੜਾ ਅੱਜ ਪ੍ਰੈਸ ਭਾਈਚਾਰੇ ਦੇ ਹੱਕ 'ਚ ਅਸੀਂ ਆਏ ਆ, ਇਹਨਾਂ ਨਾਲ ਸਰਾਸਰ ਧੱਕਾ ਹੋ ਰਿਹਾ। ਪ੍ਰਸ਼ਾਸਨ, ਅਸੀਂ ਨਹੀਂ ਕਹਿੰਦੇ ਵੀ ਇਹ ਮੁਲਾਜ਼ਮ ਨੇ ਸਾਡੇ ਨਾਲ ਕੋਈ ਜਾਂ ਐਸਐਚਓ ਨੇ ਜਾਂ ਡਿਪਟੀ ਸਾਹਿਬ ਨੇ ਕਰ ਲਿਆ, ਇਹਨਾਂ ਤੇ ਉੱਪਰੋਂ ਸਰਕਾਰ ਦੇ ਦਬਾਅ ਨਾਲ ਇਹ ਕੰਮ ਹੋ ਰਿਹਾ। ਇਹ ਕੋਈ ਲੰਬੀ ਚਾਲ ਆ ਸਿਆਸਤ ਵਾਲੀ ਆ ਵੀ ਇੱਥੇ ਪਬਲਿਕ ਨੂੰ ਲੜਾਉਣਾ ਡਰਾਉਣਾ ਆਪਾਂ ਵੀ ਦੰਗੇ ਫਸਾਦ ਹੋਣ, ਇਹ ਸਰਕਾਰਾਂ ਦੀ ਪਾਲਿਸੀ ਹੋਊਗੀ। ਆਪਾਂ ਇਹ ਚੀਜ਼ ਤੋਂ ਬਚਣਾ। ਅੱਜ ਦਾ ਇਕੱਠ ਪੱਤਰਕਾਰ ਭਾਈਚਾਰੇ ਨੂੰ, ਸਰਕਾਰਾਂ ਨੂੰ ਸਾਬਤ ਹੋ ਗਿਆ ਵੀ ਕੋਈ ਵੀ ਸਰਕਾਰ ਦਾ ਹਾਮੀ ਨਹੀਂ, ਸਾਰੇ ਭਾਈ ਹਰੇਕ ਜਥੇਬੰਦੀ ਕੋਈ ਵੀ ਹੈਗਾ, ਸਾਰੇ ਪੱਤਰਕਾਰ ਭਾਈਚਾਰੇ ਦੇ ਨਾਲ ਸ਼ਾਮਲ।
ਪ੍ਰਧਾਨ ਜੀ, ਕਿੰਨੀ ਵੱਡੀ ਗਿਣਤੀ ਦੇ ਵਿੱਚ ਆਪਣੇ ਅੱਜ ਇੱਥੇ ਪ੍ਰੋਟੈਸਟ ਦੇ ਵਿੱਚ ਪਹੁੰਚੇ ਸੀ ਜੀ? ਆਪਾਂ ਯੂਨੀਅਨਸ ਕਹਿ ਦਿੰਦੇ ਆ ਔਰ ਪੱਤਰਕਾਰ ਵੀ।
ਹਾਂਜੀ, ਅੱਜ ਹੁਣ ਵੱਡੀ ਗਿਣਤੀ ਤਾਂ ਹੈਗੀ ਨੇ, ਯੂਨੀਅਨਾਂ ਸਾਰੀਆਂ ਆ ਗਈਆਂ ਇੱਥੇ, ਕੋਈ ਭੇਦਭਾਵ ਨਹੀਂ ਦੀ, ਹੋਰ ਜਥੇਬੰਦੀਆਂ ਨੇ, ਸਮਾਜਿਕ ਨੇ, ਕੋਈ ਬਿਜਲੀ ਵਾਲੀ ਰਿਟਾਇਰ ਜਥੇਬੰਦੀ, ਮੁਲਾਜ਼ਮ ਜਥੇਬੰਦੀ ਅਤੇ ਕੋਈ ਆਪਣੇ ਖਾਲਸਾ ਜੀ ਫਿਰਦੇ ਨਿਹੰਗ ਜਥੇਬੰਦੀਆਂ ਵੀ, ਜਿਨ੍ਹਾਂ ਨੇ ਆ ਕੋਈ ਝੂਠ ਬੋਲ ਕੇ, ਅਸੀਂ ਤਾਂ ਦੇਖੋ ਸਿੱਖੀ ਬਾਣੇ ਤੇ ਉਹ ਕਰਦੇ ਆ, ਆਪਾਂ ਵਿਸ਼ਵਾਸ ਕਰਦੇ ਆ ਵੀ ਇਹ ਝੂਠ ਨਹੀਂ ਬੋਲਦੇ, ਪਰ ਦੇਖੋ ਇੱਕ ਅਸੀਂ ਕਹਿੰਦੇ ਜੇ ਸਾਡੇ ਜ਼ਬਾਨ ਚੋਂ ਗੱਲ ਨਿਕਲ ਗਈ ਅਸੀਂ ਵੱਢੇ ਜਾਈਏ, ਮੁੱਚਾਂਗੇ ਨਹੀਂ, ਪਰ ਉਹ ਇੰਨੀ ਵੱਡੀ ਗੱਲ ਕਹਿ ਕੇ ਇੱਕ ਮਾੜੇ ਜਿਹੇ ਆਪਣੇ ਮੁਹਾਰ ਖਾਤਰ ਕਿਸੇ ਤੋਂ ਡਰ ਗਏ, ਤਾਂ ਇੰਨੀ ਦੁਨੀਆ ਇਹਨਾਂ ਨੇ ਪਬਲਿਕ ਬਿਪਤਾ ਦੇ ਵਿੱਚ ਪਾਈ ਆ। ਅਖੀਰ ਜਾਣੀ ਭਾਈਚਾਰੇ ਦਾ ਜਿਹੜਾ ਏਕਾ, ਇਹਦੇ ਨਾਲ ਜਿੱਤ ਹੋਊਗੀ, ਪਰਚੇ ਕੈਂਸਲ ਹੋਣਗੇ। ਆ 307 ਦਾ ਤਾਂ ਇੱਕ ਅਨਪੜ੍ਹ ਆਦਮੀ ਨੂੰ ਪਤਾ ਵੀ ਇਹ ਕਿਵੇਂ ਪਰਚਾ ਹੁੰਦਾ, ਇਹਦਾ ਕੋਈ ਤੁਕ ਨਹੀਂ ਬਣਦੀ। ਇਹ ਜਾਣੀ ਬਹੁਤ ਸਰਾਸਰ ਸਰਕਾਰਾਂ ਦਾ ਧੱਕਾ, ਇਹ ਅਸੀਂ ਸਾਰੇ ਰਲ ਮਿਲ ਕੇ ਨਹੀਂ ਚੱਲਣ ਦੇਵਾਂਗੇ।
ਪ੍ਰਧਾਨ ਜੀ, ਜਿਵੇਂ ਤੁਸੀਂ ਦੱਸ ਰਹੇ ਸੀ ਵੀ ਦੂਸਰੇ ਪਾਸੇ ਵੀ ਜਿਹੜੀ ਧਿਰ ਹੈ, ਉਧਰ ਵੀ ਨਿਹੰਗ ਸਿੰਘ ਨੇ ਜੀ।
ਚਲੋ ਸਾਰੇ ਬੰਦੇ ਅਸੀਂ ਨਹੀਂ ਕਹਿੰਦੇ, ਦੇਖੋ ਭਈਏ ਨਹੀਂ, ਅਸੀਂ ਭਈਆਂ ਨੂੰ ਮਾੜਾ ਨਹੀਂ ਕਹਿੰਦੇ, ਸਾਡਾ ਕਿਸੇ ਦਾ ਕੰਮ ਨਹੀਂ ਚੱਲਣਾ। ਜਥੇਬੰਦੀਆਂ ਆਪਣੇ ਥਾਂ ਸਹੀ ਨੇ, ਸਾਰੇ ਬੰਦੇ ਨਹੀਂ ਹੈਗੇ। ਜੇ ਮੈਂ ਬਾਣਾ ਪਾ ਲਈ ਮੈਂ ਸੱਚਾ ਜਾਂ ਭਈਏ ਸਾਰੇ ਗਲਤ ਨੇ। ਦੇਖੋ ਉਹਨੇ ਭਈਏ ਨੇ ਉਹ ਬਹੁਤ ਘਿਨਾਉਣੀ ਹਰਕਤ ਕਰੀ ਆ। ਅਬ ਰੌਲਾ ਤਾਂ ਆਪਾਂ ਨੂੰ ਉਹ ਪਾਉਣਾ ਚਾਹੀਦਾ ਸੀ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਵੇ, ਉਹ ਫੜ ਹੋਣਾ ਚਾਹੀਦਾ। ਆਪਾਂ ਉਲਟੇ ਪਾਸੇ ਨੂੰ ਚੱਲ ਪਏ, ਸਰਕਾਰਾਂ ਦੀ ਚਾਲ ਦੇ ਵਿੱਚ ਆ ਗਏ, ਆਪਾਂ ਲੜਨ ਲੱਗ ਗਏ। ਇਹ ਨੇ ਜਥੇਬੰਦੀਆਂ ਆਈਆਂ ਨੇ ਜਿਹੜੇ ਸੱਚੇ ਨੇ, ਸੱਚ ਨਾਲ ਖੜਨ ਵਾਲੀਆਂ ਤੇ ਆਈਆਂ ਨੇ ਅੱਜ ਸੱਚ ਝੂਠ ਦਾ ਨਿਤਾਰਾ ਕਰਨ ਵਾਲੀਆਂ ਵੀ ਸੱਚੇ ਨਾਲ ਖੜਨਾ ਸੀ, ਉਹ ਝੂਠੇ ਸੀ, ਉਹ ਭੱਜ ਗਏ।
ਪ੍ਰਧਾਨ ਜੀ, ਅੱਜ ਪ੍ਰੋਟੈਸਟ ਦੇ ਵਿੱਚ ਕੋਈ ਅਫਸਰ ਵੀ ਫਿਰ ਆਏ ਨੇ ਜੀ ਪੁਲਿਸ ਦੇ, ਕੋਈ ਉਹਨਾਂ ਨਾਲ ਗੱਲਬਾਤ ਹੋਈ ਹੋਊਗੀ?
ਨਹੀਂ, ਸਾਡੇ ਨਾਲ ਤਾਂ ਉੱਥੇ ਕੋਈ ਨਹੀਂ ਹੋਈ, ਸਾਡੇ ਸਾਹਮਣੇ ਕੋਈ ਅੱਗੇ ਪਿੱਛੜ ਹੋਈ ਹੋਵੇ, ਇਹ ਪੱਤਰਕਾਰ ਭਾਈਚਾਰੇ ਨਾਲ ਤਾਂ ਸਾਨੂੰ ਪਤਾ ਨਹੀਂ।